ਜਦੋਂ ਇਸ ਸੰਸਾਰ ਦੇ ਵਿੱਚ ਮਨੁੱਖ ਪੈਦਾ ਹੋ ਕਰਕੇ ਆਉਂਦਾ ਹੈ, ਆਉਂਦਿਆਂ ਹੀ ਇਸ ਸੰਸਾਰ ਦੇ ਵਿੱਚ ਮਾਇਆ ਵਿੱਚ ਗਲਤਾਨ ਹੋ ਜਾਂਦਾ ਹੈ। ਆਪਣੇ ਪਰਿਵਾਰਾਂ ਦੇ ਮੋਹ ਦੇ ਵਿੱਚ, ਬੱਚਿਆਂ ਦੇ, ਪਤਨੀ ਦੇ ਅਤੇ ਸਾਕ ਸੰਬੰਧੀਆਂ ਦੇ ਮੋਹ ਦੇ ਵਿੱਚ ਫਸ ਜਾਂਦਾ, ਪਰ ਉਸ ਪਰਮੇਸ਼ਰ ਦੇ ਨਾਮ ਨੂੰ, ਪਰਮੇਸ਼ਰ ਨੂੰ ਭੁੱਲ ਜਾਂਦਾ ਹੈ। ਮਹਾਰਾਜ ਗੁਰਬਾਣੀ ਵਿੱਚ ਵੀ ਬਚਨ ਕਰਦੇ ਹਨ, ਨਿਰਗੁਣਿਆਰ ਇਆਨਿਆ ਸੋ ਪ੍ਰਭ ਸਦਾ ਸਮਾਲ, ਜਿਨ ਕੀਆ ਤਿਸ ਚੀਤ ਰਖ ਨਾਨਕ ਨਿਭੀ ਨਾਲ। ਜਿਸ ਪਰਮੇਸ਼ਰ ਨੇ ਹੇ ਮਨੁੱਖ, ਅਣਜਾਣ ਮਨੁੱਖ, ਗੁਣਾਂ ਤੋਂ ਹੀਣੇ ਮਨੁੱਖ, ਜਿਸ ਪਰਮੇਸ਼ਰ ਨੇ ਤੈਨੂੰ ਇਸ ਸੰਸਾਰ ਦੇ ਵਿੱਚ ਪੈਦਾ ਕੀਤਾ, ਉਸ ਪਰਮੇਸ਼ਰ ਨੂੰ ਚੇਤੇ ਕਰਨਾ ਕਰ, ਯਾਦ ਕਰਨਾ ਕਰ, ਕਿਉਂਕਿ ਅੰਤਲੇ ਸਮੇਂ ਤੱਕ, ਅਖੀਰਲੇ ਸਮੇਂ ਤੱਕ ਤੇਰੇ ਨਾਲ ਉਸ ਪਰਮੇਸ਼ਰ ਨੇ ਹੀ ਨਿਭਣਾ ਹੈ। ਉਸ ਪਰਮੇਸ਼ਰ ਦਾ ਨਾਮ ਹੀ ਤੇਰੇ ਨਾਲ ਨਿਭਣਾ ਹੈ। ਉਸ ਤੋਂ ਬਿਨਾਂ ਕੋਈ ਵੀ ਸਾਕ ਸੰਬੰਧੀ, ਪਰਿਵਾਰ, ਰਿਸ਼ਤੇਦਾਰ ਤੇਰੇ ਨਾਲ ਨਹੀਂ ਨਿਭੇਗਾ। ਇਸ ਕਰਕੇ ਪਰਮੇਸ਼ਰ ਨੂੰ ਤੂੰ ਚੇਤੇ ਕਰਨਾ।